ਤਰਨਤਾਰਨ ਸੀਟ ਤੋਂ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਬਾਰਾਂ ਹਜ਼ਾਰ ਤਕਰੀਬਨ ਵੋਟ ਦੇ ਨਾਲ ਜਿਹੜੇ ਜਿੱਤੇ ਨੇ। ਖੁਸ਼ੀ ਦੀ ਲਹਿਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ। ਤਰਨਤਾਰਨ ਦੇ ਲੋਕਾਂ ਨੂੰ ਵੀ ਸ਼ਾਇਦ ਲੱਗਿਆ ਕਿ ਹਰਮੀਤ ਸਿੰਘ ਸ਼ਾਇਦ ਤਰਨਤਾਰਨ ਨੂੰ ਇੱਕ ਵੱਖਰਾ ਵੱਖਰੀ ਲੁੱਕ ਆ ਜਿਹੜੀ ਉਹ ਦੇ ਸਕਦਾ, ਕਿ ਤਰਨਤਾਰਨ ਦਾ ਵਿਕਾਸ ਜਿਹੜਾ ਪਿਛਲੇ ਜਿਹੜੇ ਸਵਰਗਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਤੋਂ ਨਹੀਂ ਹੋਇਆ, ਕਿ ਉਹ ਹੁਣ ਤਰਨਤਾਰਨ ਦਾ ਜਿਹੜਾ ਕੰਮ ਰਿਹਾ ਕਿ ਸਾਰਾ ਹੀ ਕੰਮ ਜਿਹੜਾ ਪਿਆ ਕਿ ਉਹ ਸ਼ਾਇਦ ਹੁਣ ਹਰਮੀਤ ਸਿੰਘ ਸੰਧੂ ਕਰ ਸਕਦਾ ਹੈ। ਇਸੇ ਲਈ ਲੋਕਾਂ ਨੇ ਮੌਕਾ ਦੇ ਦਿੱਤਾ। ਔਰ ਦੂਜੇ ਪਾਸੇ ਜੇ ਗੱਲਬਾਤ ਕਰੀਏ ਤਾਂ ਮਨਦੀਪ ਸਿੰਘ ਦਾ ਵੀ ਬਿਆਨ ਆਇਆ ਵਾਰਿਸ ਪੰਜਾਬ ਦੇ ਵੱਲੋਂ ਜੋ ਖੜ੍ਹੇ ਸੀ, ਉਹਨਾਂ ਨੇ ਵੀ ਇੱਕ ਸਟੇਟਮੈਂਟ ਦਿੱਤੀ ਹੈ ਕਿ ਜੇਕਰ ਮੈਂ ਨਾ ਖੜ੍ਹਾ ਹੁੰਦਾ ਤਰਨਤਾਰਨ ਦੀ ਸੀਟ ਤੋਂ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪੱਕੀ ਜਿੱਤ ਸੀ, ਕਿ ਕਿਤੇ ਨਾ ਕਿਤੇ ਵੋਟਾਂ ਜਿਹੜੀਆਂ ਉਹ ਵੰਡੀਆਂ ਗਈਆਂ। ਜੇਕਰ ਮੈਂ ਨਾ ਖੜ੍ਹਾ ਹੁੰਦਾ ਜਾਂ ਸੁਖ ਆਪਣੇ ਸ਼੍ਰੋਮਣੀ ਅਕਾਲੀ ਦਲ ਜੇ ਉਹ ਆਪਦਾ ਕੈਂਡੀਡੇਟ ਨਾ ਖੜ੍ਹਾ ਕਰਦੇ ਤਾਂ ਜਿੱਤ ਮੇਰੀ ਪੱਕੀ ਸੀ, ਜੇ ਮੈਂ ਨਾ ਖੜ੍ਹਾ ਹੁੰਦਾ ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਜਿੱਤ ਪੱਕੀ ਸੀ। ਘੱਟੋ ਘੱਟ ਜਿਹੜੀਆਂ ਵੋਟਾਂ ਮੈਨੂੰ ਪਈਆਂ ਨੇ, ਜੋ ਹਿਸਾਬ ਦੇ ਨਾਲ ਗੱਲ ਕਰੀਏ ਤਾਂ ਪੰਤਾਲੀ ਪੰਜਾਹ ਹਜ਼ਾਰ ਵੋਟ ਆ ਜਿਹੜੀ ਉਹ ਸਿੱਧੀ ਭੁਗਤਣੀ ਸੀ, ਕਿ ਅਕਾਲੀ ਦਲ ਦੀ ਇੱਥੇ ਬਹੁਤ ਵੱਡੀ ਜਿੱਤ ਆ ਜਿਹੜੀ ਹੋ ਸਕਦੀ ਸੀ। ਪਰ ਹੁਣ ਇੱਕ ਹੋਰ ਨਾਲ ਦੀ ਨਾਲ ਗੱਲਬਾਤ ਸਟਾਰਟ ਹੋ ਗਈਆਂ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਸ ਤਰ੍ਹਾਂ ਹੁਣ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਫਿਰ ਮੌਕਾ ਦਿੱਤਾ, ਉਮੀਦਵਾਰ ਆਮ ਆਦਮੀ ਪਾਰਟੀ ਦਾ ਜਿਤਾ ਦਿੱਤਾ, ਤਰਨਤਾਰਨ ਦੇ ਕੰਮ ਹੁਣ ਸਿਖਰਾਂ 'ਤੇ ਹੋ ਜਾਣਗੇ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਪਹਿਲਾਂ ਹੀ ਬਹੁਤ ਸਾਰੇ ਕੰਮ ਆ ਜਿਹੜੇ ਤਰਨਤਾਰਨ ਦੇ ਗਿਣਾ ਦਿੱਤੇ ਸੀ ਕਿ ਬਸ ਇਹ ਕੰਮ ਅਸੀਂ ਜਲਦੀ ਹੁਣ ਕਰਾ ਦੇਣੇ ਆ। ਪਰ ਹੁਣ ਸਤਾਈ ਨੂੰ ਲੈ ਕੇ ਗੱਲਾਂ ਸ਼ੁਰੂ ਹੋ ਗਈਆਂ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਲੈ ਕੇ ਹੀ ਆਮ ਆਦਮੀ ਪਾਰਟੀ ਜਾਊਗੀ, ਕਿ ਕਿਸੇ ਹੋਰ ਪਾਰਟੀ ਨੂੰ, ਵਿਰੋਧੀ ਪਾਰਟੀ ਨੂੰ ਤਾਂ ਲੋਕਾਂ ਨੇ ਮੌਕਾ ਦੇਣਾ ਹੀ ਨਹੀਂ। ਜਿਹੜੀਆਂ ਸੀਟਾਂ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ, ਉਹ ਅਸੀਂ ਹੀ ਸਾਰੇ ਸਾਡੀ ਹੀ ਜਿਹੜੇ ਕੈਂਡੀਡੇਟ ਉਮੀਦਵਾਰ ਖੜ੍ਹੇ ਹੋਣਗੇ ਭਾਰੀ ਮਾਤਰਾ ਦੇ ਨਾਲ ਆ ਜਿਹੜੇ ਉਹ ਜਿੱਤਣਗੇ। ਕੀ ਲੱਗਦਾ ਕਿ ਸਤਾਈ 'ਚ ਮਾਹੌਲ ਇਸ ਤਰ੍ਹਾਂ ਦਾ ਬਣ ਸਕਦਾ ਕਿ ਸੈਮੀ ਫਾਈਨਲ ਆ ਕਿ ਫਾਈਨਲ ਹਜੇ ਸਤਾਈ ਦੇ ਵਿੱਚ ਹੋਊਗਾ, ਕਿ ਮੌਜੂਦਾ ਸਰਕਾਰ ਹੋਣ ਦੇ ਨਾਤੇ ਕਿ ਆਮ ਆਦਮੀ ਪਾਰਟੀ ਦਾ ਚਲੋ ਕੈਂਡੀਡੇਟ ਜਿੱਤ ਗਿਆ, ਕਿ ਜਿਹੜਾ ਅਸਲੀ ਰਿਜ਼ਲਟ ਆਉਣਾ, ਜਿਹੜਾ ਫਾਈਨਲ ਰਿਜ਼ਲਟ ਲੋਕਾਂ ਨੇ ਦੇਣਾ, ਕਿ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਲੋਕ ਦੇਣਗੇ ਜਵਾਬ ਚੰਗੀ ਤਰ੍ਹਾਂ, ਜਿਵੇਂ ਐਮ ਪੀ ਦੀਆਂ ਚੋਣਾਂ ਦੇ ਵਿੱਚ ਜਿਵੇਂ ਲੋਕਾਂ ਨੇ ਜਵਾਬ ਦਿੱਤਾ ਸੀ, ਜਿਸ ਤਰ੍ਹਾਂ ਦੀ ਹਵਾ ਬਣਾਈ ਹੋਈ ਸੀ। ਪਰ ਤਰਨਤਾਰਨ ਦੀ ਜੇ ਗੱਲ ਕਰੀਏ, ਜਿਹੜੀ ਪਹਿਲਾਂ ਹਵਾ ਚੱਲ ਰਹੀ ਸੀ ਉਹ ਸੁਖ ਬੀਬੀ ਸੁਖਵਿੰਦਰ ਕੌਰ ਪ੍ਰਿੰਸੀਪਲ ਔਰ ਦੂਜੇ ਪਾਸੇ ਮਨਦੀਪ ਸਿੰਘ ਦੀ ਚੱਲ ਰਹੀ ਸੀ। ਪਰ ਜਿਵੇਂ ਜਿਵੇਂ ਹੁਣ ਅੱਜ ਵੋਟਾਂ ਦੀ ਟੋਟਲ ਗਿਣਤੀ ਸ਼ੁਰੂ ਹੋਈ ਤਾਂ ਜਿਵੇਂ ਪਹਿਲਾਂ ਦੇਖੀਏ ਕਿ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਅੱਗੇ ਜਾ ਰਹੀ ਸੀ, ਪਿੱਛੇ ਜਾ ਕੇ ਫਿਰ ਇੱਕੋ ਦਮ ਵੋਟਾਂ ਦਾ ਕਹਿੰਦੇ ਹੜ੍ਹ ਆ ਗਿਆ ਕਿ ਹਰਮੀਤ ਸਿੰਘ ਸੰਧੂ ਕੰਨੀ ਜ਼ਿਆਦਾ ਵੋਟਾਂ ਵਧਣ ਲੱਗ ਗਈਆਂ। ਫਿਰ ਅੰਦਾਜ਼ੇ ਲਾਏ ਜਾ ਰਹੇ ਸੀ ਬਸ ਕਿ ਹੁਣ ਜੋ ਜਿੱਤਣਗੇ ਤਾਂ ਉਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਹੀ ਜਿੱਤੂਗਾ।
ਹੁਣ ਤਰਨਤਾਰਨ ਦੇ ਸ਼ਾਇਦ ਕੰਮ ਹੋ ਸਕਦੇ ਨੇ ਜਿਹੜੇ ਕਸ਼ਮੀਰ ਸਿੰਘ ਸੋਹਲ ਤੋਂ ਸਵਰਗਵਾਸੀ ਉਹਨਾਂ ਤੋਂ ਜਿਹੜੇ ਨਹੀਂ ਹੋਏ, ਕਿ ਸ਼ਾਇਦ ਉਹ ਕਰਕੇ ਨਹੀਂ ਗਏ ਕੰਮ, ਕਿ ਹੁਣ ਡੇਢ ਸਾਲ ਦੇ ਵਿੱਚ ਤਰਨਤਾਰਨ ਦੀ ਜਿਹੜੀ ਸਾਰੀ ਦਿੱਖ ਬਦਲ ਜਾਣੀ ਆ, ਕਿ ਇੰਨੇ ਸਾਰੇ ਕੰਮ ਆ ਜਿਹੜੇ ਉਹ ਕਰਦੇ ਨੇ ਜਾਂਦੇ ਜਾਂਦੇ ਨੇ ਹਰਮੀਤ ਸਿੰਘ ਸੰਧੂ ਨੇ, ਉਹ ਹੁਣ ਸਮਾਂ ਦੱਸੂਗਾ। ਬਾਕੀ ਸਤਾਈ ਦੇ ਵਿੱਚ ਤੁਹਾਡਾ ਕੀ ਵਿਚਾਰ ਲੱਗਦਾ ਤੁਹਾਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੀਆਂ ਸੀਟਾਂ ਲਿਜਾ ਸਕਦੀ ਹੈ ਪੰਜਾਬ, ਕਿ ਅਸੀਂ ਸਾਰੀਆਂ ਸੀਟਾਂ ਅਸੀਂ ਲੈ ਕੇ ਜਾਵਾਂਗੇ? ਉਹ ਤੁਸੀਂ ਆਪਦੇ ਵਿਚਾਰ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸ ਸਕਦੇ ਹੋ।